ਸਵਾਗਤ ਹੈ ਤੁਹਾਡਾ NamdhariMediaIndia ਤੇ। ਇਹ ਪਵਿੱਤਰ ਉਪਦੇਸ਼ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨੇ ਸਾਧ ਸੰਗਤ ਦੇ ਭਲੇ ਲਈ ਗੁਰਦਾਸਪੁਰ ਵਿਖੇ ਬਸੰਤ ਪੰਚਮੀ ਦੇ ਮੇਲੇ ਤੇ ਉਚਾਰਨ ਕੀਤੇ। ਆਈਏ ਜੀ ਸਰਵਨ ਕਰੀਏ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਤੇ ਸੰਤ ਜਵਾਹਰ ਸਿੰਘ ਹੋਣਾਂ ਦਾ ਜਸ ਸੁਣ ਰਹੇ ਹੋ ਪਿਛਲੇ ਘੰਟੇ ਡੇਢ ਘੰਟੇ ਤੋਂ ਜਥੇਦਾਰ ਕਮਾਲ ਸਿੰਘ ਹੋਰਾਂ ਤੋਂ। ਆਪ ਜੀ ਨੇ ਸੰਤਾਂ ਦੀਆਂ ਬਹੁਤ ਸਾਖੀਆਂ ਸੁਣੀਆਂ ਨੇ, ਸੱਚੇ ਪਾਤਸ਼ਾਹ ਦਾ ਜਸ ਸੁਣਿਆ। ਉਨੀ ਰੋਚਕਤਾ ਨਾਲ ਓਨੇ ਬਚਨ ਮੈਂ ਕਰ ਵੀ ਨਹੀਂ ਸਕਦਾ, ਮੈਨੂੰ ਓਨਾ ਗਿਆਨ ਵੀ ਨਹੀਂ, ਪਰ ਜੋ ਆਪਾਂ ਉਹਨਾਂ ਦੀਆਂ ਸਾਖੀਆਂ ਸੁਣੀਆਂ ਨੇ, ਤੁਸੀਂ saakhi ਸੁਣੀ ਹੈ ਕਿ ਸੰਤ ਕਿਸ ਤਰ੍ਹਾਂ ਨਾਮ ਸਿਮਰਨ ਕਰਦੇ ਸੀ ਤੇ ਨਾਮ ਸਿਮਰਨ ਕਰਦਿਆਂ ਜਦੋਂ ਮਨ ਨਾ ਲੱਗਾ, ਜਦੋਂ ਦਰਸ਼ਨ ਨਾ ਹੋਇਆ, ਤੁਹਾਨੂੰ ਜਿਨ੍ਹਾਂ ਨੇ ਧਿਆਨ ਨਾਲ ਸੁਣੀ ਹੈ ਤੇ ਸੰਤਾਂ ਦੇ ਮਨ ਵਿੱਚ ਆਇਆ ਕਿ ਕੀ ਕਾਰਨ ਹੋਇਆ ਕਿ ਮੇਰਾ ਮਨ ਨਹੀਂ ਲੱਗਾ। ਮੈਂ ਕੱਲ੍ਹ ਪਰਸੋਂ ਵੀ ਗੱਲ ਕਰ ਰਿਹਾ ਸੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇੱਕ ਜੇ ਕਿਸੇ ਨੇ ਆ ਕੇ ਅਰਜ਼ ਕਰਨੀ ਕਿ ਮੇਰਾ ਨਾਮ ਸਿਮਰਨ ਕਰਦਿਆਂ ਮੈਂ ਕਰਦਾ ਪਰ ਮੇਰਾ ਮਨ ਨਹੀਂ ਲੱਗਦਾ, ਸੱਚੇ ਪਾਤਸ਼ਾਹ ਨੇ ਬੜਾ ਖੁਸ਼ ਹੋਣਾ ਕਿ ਮੈਨੂੰ ਇਹ ਖੁਸ਼ੀ ਹੋਈ ਕਿ ਘੱਟੋ ਘੱਟ ਤੇਰਾ ਇਸ ਪਾਸੇ ਧਿਆਨ ਤੇ ਲੱਗਾ। ਜਿੰਨਾ ਚਿਰ ਅਸੀਂ ਉਸ ਪਾਸੇ ਨੂੰ ਤੁਰਦੇ ਹੀ ਨਹੀਂ, ਓਨਾ ਚਿਰ ਸਾਨੂੰ ਇਹ ਪਤਾ ਨਹੀਂ ਲੱਗੇਗਾ ਕਿ ਸਾਡਾ ਮਨ ਨਹੀਂ ਲੱਗਦਾ। ਸੋ ਸੰਤਾਂ ਨੇ ਬਚਨ ਕੀਤਾ ਕਿ ਮੇਰਾ ਮਨ ਨਹੀਂ ਲੱਗਾ ਕਿਉਂਕਿ ਉਹਨਾਂ ਦਾ ਮਨ ਲੱਗਦਾ ਸੀ, ਉਹਨਾਂ ਨੂੰ ਦਰਸ਼ਨ ਹੁੰਦਾ ਸੀ, ਉਹਨਾਂ ਦੀ ਬਿਰਤੀ ਵਿਚਲਿਤ ਹੋਈ ਤੇ ਕਿੰਨੀ ਛੋਟੀ ਜਿਹੀ ਗੱਲ ਤੋਂ ਹੋਈ ਕਿ ਤੇਰੀ ਬੋਤੀ ਕਿਸੇ ਦੇ ਪੱਠੇ ਖਾ ਆਈ ਹੈ, ਕਿਤੋਂ ਪੱਠੇ ਖਾ ਆਈ ਹੈ, ਮੈਂ ਉਹ ਬੋਤੀ ਦਾ ਦੁੱਧ ਪੀਤਾ, ਉਸ ਕਰਕੇ ਮੇਰੀ ਬਿਰਤੀ ਨਹੀਂ ਲੱਗੀ। ਤੇ ਸਾਧ ਸੰਗਤ ਜੀ, ਆਪਾਂ ਭਾਵੇਂ ਜਿੱਥੋਂ ਵੀ ਖਾ ਲਈਏ, ਆਪਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਲੱਗਦਾ ਕਿਉਂਕਿ ਸਾਡਾ ਉੱਥੇ ਮਨ ਲੱਗਦਾ ਹੀ ਨਹੀਂ। ਕਿੱਡੀ ਵੱਡੀ ਗੱਲ ਹੈ, ਸੱਚ ਪਾਤਸ਼ਾਹ ਦਾ ਹੁਕਮ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਉਹ ਪਰਾਏ ਹੱਕ ਦਾ ਬਚਨ ਕਰਦੇ ਨੇ। ਸਿੱਖੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਸਿੱਖੀ ਸਾਡਾ ਆਚਰਣ ਬਣਾਉਂਦੀ ਹੈ, ਸਿੱਖੀ ਸਾਨੂੰ ਉੱਚੇ ਆਚਰਣ ਵਾਲਾ ਬਣਾਉਂਦੀ ਹੈ। ਅੱਜ ਜੇ ਕੋਈ ਸਾਡਾ ਵੀਰ, ਸਾਡਾ ਬੱਚਾ ਕੋਈ ਸਰਕਾਰੀ ਨੌਕਰੀ ਤੇ ਲੱਗਾ ਹੈ, ਉਹਨੂੰ ਇਹ ਸਿਖਾਉਂਦੀ ਹੈ ਕਿ ਜੇ ਤੂੰ ਰਿਸ਼ਵਤ ਲੈਣਾ ਤੇ ਤੂੰ ਸਿੱਖ ਨਹੀਂ ਰਹਿੰਦਾ। ਕਿੰਨਾ ਪਿਆਰਾ ਬਚਨ ਹੈ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਭਾਈ ਜੇ ਕੋਈ ਬੇਈਮਾਨ ਹੋ ਜਾਂਦਾ ਤੇ ਉਹ ਸਿੱਖ ਨਹੀਂ, ਤੇ ਸਿੱਖ ਬੇਈਮਾਨ ਨਹੀਂ ਹੁੰਦਾ। ਕਿੰਨਾ ਪਿਆਰਾ ਬਚਨ ਹੈ, ਸਿੱਖ ਦਾ ਆਚਰਣ ਕਿੰਨਾ ਉੱਚਾ ਹੋਣਾ ਚਾਹੀਦਾ। ਸੋ ਸਿੱਖੀ ਜਿਹੜੀ ਹੈ, ਸਿੱਖੀ ਤੁਹਾਡੀ ਸਭ ਤੋਂ ਪਹਿਲਾਂ ਸਿੱਖੀ ਤੁਹਾਡੇ ਉੱਚੇ ਆਚਰਣ ਦੀ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਹੁਕਮਨਾਮੇ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਭਾਈ ਪਰਾਈ ਧੀ ਭੈਣ ਆਪਣੀ ਜਾਣਨੀ। ਕਿੰਨਾ ਉੱਚਾ ਹੁਕਮ ਹੈ ਤੁਹਾਡਾ। ਤੁਸੀਂ ਆਪਣਾ ਕਰੈਕਟਰ ਬਿਲਡ ਕਰਨਾ ਹੈ, ਤੁਸੀਂ ਆਪਣੇ ਵਿਕਾਰਾਂ ਤੇ ਜਿੱਤ ਪਾਉਣੀ ਹੈ, ਤੁਸੀਂ ਆਪਣੀਆਂ ਜਿਹੜੇ ਸਾਡੇ ਮਾੜੇ ਸਾਡੇ ਅੰਦਰ ਆਪਣੀਆਂ ਬੁਰਾਈਆਂ ਨੇ ਉਹਨਾਂ ਤੇ ਅਸੀਂ ਜਿੱਤ ਪਾਉਣੀ ਹੈ। ਉਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਨਾਲ ਜੋੜ ਕੇ ਸਾਨੂੰ ਉਹ ਸਿੱਖਿਆ ਦਿੱਤੀ ਹੈ। ਜੇ ਅੱਜ ਵੀ ਅਸੀਂ ਉਹ ਸਮਾਂ ਕੱਢ ਸਕੀਏ, ਅਸੀਂ ਸਮਾਂ ਕੱਢ ਕੇ ਇਹ ਬਚਨ ਸੁਣ ਸਕੀਏ, ਅਸੀਂ ਸਮਾਂ ਕੱਢ ਕੇ ਗੁਰਬਾਣੀ ਨਾਲ ਜੁੜ ਸਕੀਏ, ਉਹਦਾ ਫਾਇਦਾ ਕੀ ਹੋਏਗਾ? ਉਹਦਾ ਫਾਇਦਾ ਹੋਏਗਾ ਪੈਸੇ ਭਾਵੇਂ ਘੱਟ ਹੋਣ ਭਾਵੇਂ ਬਹੁਤੇ ਹੋਣ, ਸਾਡੇ ਅੰਦਰ ਇੱਕ ਸੰਤੋਖ ਆ ਜਾਏਗਾ। ਉਹ ਅਸੀਂ ਸਿੱਖੀ ਨਾਲ ਜੁੜ ਕੇ ਸਾਡੇ ਅੰਦਰ ਸੰਤੋਖ ਆ ਜਾਏਗਾ। ਫਿਰ ਤੁਹਾਡੇ ਬੱਚੇ ਕਦੀ ਇਹ ਨਹੀਂ ਹੋਏਗਾ ਕਿ ਅੱਜ ਮੇਰਾ ਬੱਚਾ ਬੜਾ ਪਰੇਸ਼ਾਨ ਹੈ, ਬੱਚੇ ਮੇਰੇ ਨੂੰ ਡਿਪਰੈਸ਼ਨ ਹੋ ਗਏ ਨੇ। ਸਾਧ ਸੰਗਤ ਜੀ, ਮੈਂ ਸਮਾਜ ਵਿੱਚ ਤੁਹਾਡੇ ਵਿੱਚ ਵਿਚਰਦਾ, ਬੜਾ ਦੁੱਖ ਹੁੰਦਾ ਜਦੋਂ ਨੌਜਵਾਨ ਬੱਚੇ ਸਾਡੇ ਆਤਮ ਹੱਤਿਆ ਕਰਦੇ ਨੇ। ਔਰ ਮੈਂ ਪਿਛਲੇ ਸ਼ਾਇਦ 1-2 ਮਹੀਨਿਆਂ 'ਚ 10-15 ਘਰਾਂ ਵਿੱਚ ਮੈਂ ਜਾ ਚੁੱਕਾ ਜਿੱਥੇ ਬੱਚੇ ਆਤਮ ਹੱਤਿਆ ਕਰਦੇ ਨੇ। ਜੇ ਅਸੀਂ ਨਾਮ ਨਾਲ, ਗੁਰਬਾਣੀ ਨਾਲ, ਸੱਚ ਨਾਲ ਜੋੜਦੇ ਹਾਂ ਤੇ ਅਸੀਂ ਇਹਨਾਂ ਚੀਜ਼ਾਂ ਤੋਂ ਅਸੀਂ ਬਚ ਜਾਂਦੇ ਹਾਂ। ਸਾਡੇ ਬੱਚੇ ਚੰਗੇ ਸਿੱਖ ਬਣਨਗੇ, ਚੰਗੇ ਇਨਸਾਨ ਬਣਨਗੇ। ਚੰਗਾ ਸਿੱਖ ਚੰਗੇ ਇਨਸਾਨ ਬਣਨ ਤੋਂ ਬਿਨਾਂ ਬਣਿਆ ਹੀ ਨਹੀਂ ਜਾ ਸਕਦਾ। ਜਿੰਨਾ ਚਿਰ ਤੁਹਾਡਾ ਆਚਰਣ ਉੱਚਾ ਨਹੀਂ ਹੋਏਗਾ, ਓਨਾ ਚਿਰ ਤੁਸੀਂ ਸੱਚ ਨਾਲ ਜੁੜ ਹੀ ਨਹੀਂ ਸਕਦੇ। ਨਾਮ ਨਾਲ ਜੁੜਨ ਵਾਸਤੇ ਉਹ ਸੱਚ ਪਾਤਸ਼ਾਹ ਹੁਕਮ ਕਰਦੇ ਨਾ, ਆਪਾਂ ਆਸਾ ਦੀ ਵਾਰ ਸੁਣੀ ਦੀ ਹੈ, ਸੁੱਚ ਹੋਵੈ ਤਾਂ ਸੱਚ ਪਾਈਐ। ਉਹ ਸੁੱਚ ਕੀ ਹੈ? ਸਾਡੇ ਆਚਰਣ ਦੀ ਸੁੱਚ ਹੈ, ਸਾਡੇ ਕਰੈਕਟਰ ਦੀ ਸੁੱਚ ਹੈ। ਜੇ ਅਸੀਂ ਸੁੱਚ ਤੇ ਚੱਲਾਂਗੇ ਤੇ ਤਾਂ ਹੀ ਸਾਨੂੰ ਸੱਚ ਦੀ ਪ੍ਰਾਪਤੀ ਹੋ ਸਕੇਗੀ। ਜਿੰਨਾ ਚਿਰ ਤੁਹਾਡਾ ਮਨ ਉੱਚਾ ਨਹੀਂ, ਓਨਾ ਚਿਰ ਸਾਡੇ ਅੰਦਰ ਸੱਚ ਬੋਲਣ ਦੀ ਸ਼ਕਤੀ ਵੀ ਨਹੀਂ। ਸੱਚ ਬੋਲਣ ਲਈ ਵੀ ਤੁਹਾਡੇ ਅੰਦਰ ਤਾਕਤ ਚਾਹੀਦੀ ਹੈ। ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹੁਕਮ ਕਰਦੇ ਨਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਦਾ ਸਿੱਖ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਤੋਂ ਡਰਦਾ। ਪਰ ਅਸੀਂ ਡਰਦੇ ਹਾਂ, ਅਸੀਂ ਹਰ ਇੱਕ ਤੋਂ ਡਰਦੇ ਹਾਂ। ਕੋਈ ਅਫਸਰ ਆ ਗਿਆ ਤਾਂ ਵੀ ਡਰਦੇ ਹਾਂ, ਕਿਉਂਕਿ ਸਾਡੇ ਅੰਦਰ ਉਹ ਸ਼ਕਤੀ ਨਹੀਂ, ਸਾਡੇ ਅੰਦਰ ਸੱਚ ਨਹੀਂ। ਜਿਹਦੇ ਅੰਦਰ ਸੱਚ ਉਹ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਤੋਂ ਡਰਦਾ। ਉਸ ਸੱਚ ਨਾਲ ਸੰਤ ਜਵਾਹਰ ਸਿੰਘ ਹੋਣੀ ਸੁਣ ਜੁੜੇ ਤਾਂ ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਮੈਂ ਇੰਨੀ ਅਰਜ਼ ਕਰਦਾ ਕਿ ਆਪਾਂ ਉਸ ਕਰੈਕਟਰ ਬਿਲਡ ਕਰਨ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਆਪਾਂ ਜੁੜੀਏ। ਮੈਂ ਬੜੀ ਵਾਰੀ ਅੱਗੇ ਕਹਿਣਾ ਹੁੰਦਾ, ਤੁਸੀਂ ਅਰਦਾਸ ਕਰਦੇ ਹੋ, ਪਹਿਲੀ ਗੱਲ ਤੇ ਅਰਦਾਸ ਵੀ ਛੁੱਟਦੀ ਜਾਂਦੀ ਹੈ। ਦੂਜੀ ਮੈਂ ਇਹ ਅਰਜ਼ ਬੇਨਤੀ ਕਰਦਾ ਕਿ ਸਾਰੇ ਅਰਦਾਸ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਆਪਾਂ ਅਰਦਾਸ ਸਾਡੇ ਸਾਰੇ ਗੁਰੂਆਂ ਦੇ ਨਾਂ ਲੈਣੇ ਨੇ, ਪੰਜ ਪਿਆਰੇ, ਚਾਰ ਸਾਹਿਬਜ਼ਾਦਿਆਂ ਦੇ ਨਾਂ ਲੈਣੇ ਨੇ। ਉਸ ਤੋਂ ਬਾਅਦ ਅਰਦਾਸ ਸਾਡੇ ਮਨ ਵਿੱਚ ਕੀ ਆਉਂਦਾ, ਜੁੜ ਕੇ ਅਰਦਾਸ ਕਰੋ। ਉਸ ਅਰਦਾਸ ਵਿੱਚ ਸਿੱਖੀ ਜ਼ਰੂਰ ਮੰਗੋ, ਉਸ ਅਰਦਾਸ ਵਿੱਚ ਖੁਸ਼ੀ ਜ਼ਰੂਰ ਮੰਗੋ, ਔਰ ਉਸ ਅਰਦਾਸ ਵਿੱਚ ਇਹ ਜ਼ਰੂਰ ਮੰਗੋ, ਸੱਚੇ ਪਾਤਸ਼ਾਹ ਮੇਰੀਆਂ ਬੁਰੀਆਂ ਆਦਤਾਂ ਦਾ, ਮੇਰੇ ਬੁਰੇ ਵਿਚਾਰਾਂ ਦਾ ਨਾਸ ਹੋ ਜਾਵੇ, ਪਾਤਸ਼ਾਹ ਮੈਂ ਤੇਰੇ ਨਾਲ ਜੁੜ ਸਕਾਂ। ਉਹ ਤੁਹਾਡੀਆਂ ਮੰਗਾਂ ਨੇ। ਜਿਵੇਂ ਜਿਵੇਂ ਤੁਸੀਂ ਇਸ ਪਾਸੇ ਤੁਰੀ ਜਾਓਗੇ, ਸਾਡੀਆਂ ਮੰਗਾਂ ਬਦਲੀਆਂ ਜਾਣਗੀਆਂ। ਜਿੰਨਾ ਜਿੰਨਾ ਚਿਰ ਅਸੀਂ ਸਿਰਫ ਦੁਨੀਆ ਨਾਲ ਜੁੜੇ ਹਾਂ, ਓਨਾ ਚਿਰ ਸਾਡੀਆਂ ਮੰਗਾਂ ਦੁਨੀਆਦਾਰੀ ਨੇ। ਜਿਵੇਂ ਜਿਵੇਂ ਅਸੀਂ ਇੱਕ ਕਦਮ ਅੱਗੇ ਆਈ ਜਾਵਾਂਗੇ, ਸਾਡੀਆਂ ਮੰਗਾਂ ਬਦਲੀ ਜਾਣਗੀਆਂ। ਹੌਲੀ ਹੌਲੀ ਕੋਸ਼ਿਸ਼ ਕਰੀਏ ਸਾਡੀਆਂ ਮੰਗਾਂ ਬਦਲ ਜਾਣ, ਅਸੀਂ ਦਿਲੋਂ ਸਰਬੱਤ ਦਾ ਭਲਾ ਮੰਗਣ ਲੱਗ ਜਾਈਏ, ਸਾਡੇ ਅੰਦਰ ਕਿਸੇ ਵਾਸਤੇ ਈਰਖਾ ਮੁੱਕ ਜਾਵੇ। ਉਹ ਸੱਚ ਪਾਤਸ਼ਾਹ ਆਮ ਸ਼ਬਦ ਆਪਾਂ ਪੜ੍ਹਦੇ ਆ ਨਾ, ਬਿਸਰ ਗਈ ਸਭ ਤਾਤ ਪਰਾਈ ਕਦੋਂ ਜਬ ਤੇ ਸਾਧ ਸੰਗਤ ਮੋਹਿ ਪਾਈ। ਖੈਰ ਸੱਚ ਪਾਤਸ਼ਾਹ, ਮੇਰਾ ਖਿਆਲ ਨੌਵੇਂ ਪਾਤਸ਼ਾਹ ਦਾ ਹੀ ਇਹ ਸ਼ਬਦ ਹੈ, ਜੇ ਮੈਂ ਗਲਤ ਨਾ ਹੋਵਾਂ, ਨਾ ਕੋ ਬੈਰੀ ਨਾਹੇ ਬਗਾਨਾ, ਸਗਲ ਸੰਗ ਹਮਕੋ ਬਨ ਆਈ। ਉਹ ਤਾਂ ਅਵਸਥਾ ਬੜੀ ਉੱਚੀ ਹੈ, ਪਰ ਅਸੀਂ ਉਹ ਅਵਸਥਾ ਦੀ ਮੰਗ ਤਾਂ ਕਰਨ ਲੱਗ ਜਾਈਏ। ਜੇ ਮੰਗ ਕਰਨ ਲੱਗ ਜਾਈਏ, ਉਹਦੇ ਘਰ ਵਿੱਚ ਘਾਟਾ ਕੋਈ ਨਹੀਂ। ਦਿੱਤਾ ਸਦਾ ਉਹਦਾ ਮਿਲਣਾ, ਉਹ ਦੇਣ ਵਾਲਾ ਇੱਕ ਹੈ। ਤੁਸੀਂ ਹੁਣੇ ਇੱਕ ਬਚਨ ਸੁਣਿਆ ਸੀ ਬਾਬਾ ਬੁੱਢਾ ਸਿੰਘ ਹੁਣਾਂ ਦਾ। ਬਾਬਾ ਬੁੱਢਾ ਸਿੰਘ ਹੁਣਾਂ ਦੇ ਘਰੋਂ ਬੀਬੀ ਜੀ ਨੇ, ਉਹ ਮਾਤਾ ਨੇ ਆਖਿਆ ਕਿ ਆਹ ਬੱਚਾ ਮੈਨੂੰ ਧੌਂਕਲ ਵਾਲੇ ਪੀਰ ਨੇ ਦਿੱਤਾ। ਉਹਨਾਂ ਕਿਹਾ ਇੱਕ ਸਤਿਗੁਰੂ ਰਾਮ ਸਿੰਘ ਤੋਂ, ਇੱਕ ਤੋਂ ਬਿਨਾਂ ਕੋਈ ਹੋਰ ਦੇਣ ਵਾਲਾ ਨਹੀਂ। ਕਦੀ ਇਹ ਵਿਸ਼ਵਾਸ ਨਾ ਕਰੀਏ ਸਾਡਾ ਸਿਰ ਥਾਂ ਥਾਂ ਜਾ ਕੇ ਨਾ ਝੁਕੇ। ਦੁਨੀਆ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਜਦੋਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਵੱਖੋ ਵੱਖਰੇ ਥਾਂ ਕਦੀ ਟੂਣੇ ਕਰਾਉਣ, ਕਦੀ ਜੰਤਰ ਕਰਾਉਣ, ਕਦੀ ਤੁਰਨ ਵਾਲੇ। ਗੁਰਬਾਣੀ 'ਚ ਥਾਂ ਥਾਂ ਲਿਖਿਆ, ਮੰਗਣ ਵਾਲੇ ਕੇਤੜੇ ਦਾਤਾ ਇੱਕੋ ਸੋਈ। ਉਹ ਦਾਤਾ ਇੱਕੋ ਏ। ਵਿਸ਼ਵਾਸ ਕਰਿਆ ਕਰੋ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹ ਇੱਕ ਦੇ ਨਾਲ ਜੁੜੀਏ, ਉਹ ਇੱਕ ਤੋਂ ਕਿਰਪਾ ਹੋਵੇ, ਸਿੱਖੀ ਹੈ ਹੀ ਇੱਕ ਦੀ ਏ। ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਇਕਸ ਸਿਉ ਮਨ ਮਾਨਿਆ ਤਾਂ ਨਿਹਚਲ ਹੋਆ ਚੀਤ। ਜਦੋਂ ਸਾਡੇ ਮਨ ਵਿੱਚ ਇਹ ਹੋ ਜਾਂਦਾ, ਹਾਲਾਂਕਿ ਇਹ ਬੜੀ ਉੱਚੀ ਅਵਸਥਾ ਹੈ, ਮੈਂ ਸਮਝਦਾ ਕਿ ਕਿਰਪਾ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੀ। ਜਿਹਨੂੰ ਇਹ ਪ੍ਰਾਪਤ ਹੋ ਜਾਵੇ ਉਹ ਸਾਰਾ ਕੁਝ ਪਾ ਲੈਂਦਾ। ਜੇ ਸਾਨੂੰ ਇੱਕ ਦੀ ਦਿਸਣ ਲੱਗ ਜਾਵੇ, ਇੱਕ ਦੀ ਰਚਨਾ ਦਿਸਣ ਲੱਗ ਜਾਵੇ, ਸਾਰਿਆਂ ਵਿੱਚ ਇੱਕ ਦਿਸਣ ਲੱਗ ਜਾਵੇ, ਪਰ ਸਾਰੇ ਕੋਸ਼ਿਸ਼ ਕਰੀਏ, ਜਿਨ੍ਹਾਂ ਤੇ ਕਿਰਪਾ ਹੋਏਗੀ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਂਦਾ, ਉਹਨਾਂ ਤੇ ਲਿਖਿਆ ਜਾਂਦਾ। ਫਿਰ ਆਪਾਂ ਜਿੰਨੇ ਆਪਾਂ ਪੜ੍ਹਨ ਲੱਗਦੇ ਹਾਂ, ਹਰ ਕੋਈ ਤਾਂ ਪੋਸਟ ਡਾਕ ਨਹੀਂ ਬਣ ਜਾਂਦਾ, ਹਰ ਕੋਈ PhD ਨਹੀਂ ਕਰ ਜਾਂਦਾ, ਹਰ ਕੋਈ ਮੈਡੀਸਨ ਦਾ ਡਾਕਟਰ ਨਹੀਂ ਬਣ ਜਾਂਦਾ, ਪਰ ਆਪਾਂ ਜਿੱਥੇ ਜਿੱਥੇ ਪਹੁੰਚ ਜਾਵਾਂਗੇ ਸਾਨੂੰ ਓਨੇ ਓਨੇ ਹੀ ਸੁੱਖ ਹੋ ਜਾਣਗੇ। ਉਹ ਸੁੱਖ ਉਹ ਨਾਮ ਤੋਂ ਬਿਨਾਂ ਸੁੱਖ ਨਹੀਂ। ਨਾਮ ਕੀ ਹੈ? ਨਾਮ ਉਹ ਪ੍ਰਭੂ ਹੈ, ਨਾਮ ਹੀ ਅਕਾਲ ਪੁਰਖ ਹੈ, ਨਾਮ ਹੀ ਸਾਡੇ ਸਾਰਿਆਂ ਵਿੱਚ ਪਸਰਿਆ ਹੋਇਆ ਹੈ। ਇੱਕ ਨਾਮ ਦਾ ਹੀ ਆਸਰਾ ਹੈ, ਉਹ ਨਾਮ ਦੇ ਆਸਰੇ ਨਾਲ ਅਸੀਂ ਸਾਰੇ ਚੱਲਦੇ ਹਾਂ। ਸੋ ਅਰਜ਼ ਬੇਨਤੀ ਮੈਂ ਇਹ ਕਰਦਾ ਕਿ ਬੱਚੇ ਜ਼ਰੂਰ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ। ਸਾਡੇ ਕੋਲ ਅੰਮ੍ਰਿਤ ਵੇਲੇ ਦਾ ਉੱਠਣਾ ਖਤਮ ਹੁੰਦਾ ਜਾਂਦਾ। ਉੱਠ ਪਿਆ ਕਰੋ। ਹੁਣ ਤਾਂ ਰਾਤਾਂ ਵੀ ਬੜੀਆਂ ਲੰਮੀਆਂ ਨੇ। ਆਪਣੇ ਸੋਸ਼ਲ media, ਆਪਣੇ ਦੂਜੇ ਪ੍ਰੋਗਰਾਮ, ਦੂਜੀਆਂ ਗੱਲਾਂ ਘੱਟ ਕਰ ਲਓ। ਸਵੇਰੇ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ, ਉੱਠ ਕੇ ਇਸ਼ਨਾਨ ਕਰਿਆ ਕਰੋ, ਨਾਮ ਸਿਮਰਨ ਕਰਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਅੱਜ ਅਸੀਂ ਪਾਠੀ ਲੱਭਣ ਡਏ ਹਾਂ, ਸਾਰੇ ਨਾਮਧਾਰੀ ਪੰਥ 'ਚ ਸਾਨੂੰ 100-150 ਪਾਠੀ ਲੱਭਣ ਦੀ ਮੁਸ਼ਕਲ ਆਉਣ ਡਈ ਹੈ। ਤੁਸੀਂ ਘਰ ਘਰ ਪਾਠੀ ਹੋਵੋ, ਅਸੀਂ ਕਿਉਂ ਬਾਹਰੋਂ ਪਾਠੀ ਲੈਣ ਜਾਈਏ? ਤੁਸੀਂ ਪਾਠੀ ਹੋਵੋ। ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਅਸੀਂ ਵੀ ਉਹ ਨਾ ਬਣ ਜਾਵੇ ਸਾਡਾ ਕਿ ਅਸੀਂ ਪੰਡਤ ਲਿਆ ਕੇ ਮੰਤਰ ਕਰਾਉਣਾ, ਅਸੀਂ ਮੁੱਲ ਲੈ ਕੇ ਪਾਠ ਦਾ ਭੋਗ ਪਾਉਣਾ। ਤੁਸੀਂ ਘਰ ਘਰ ਪਾਠੀ ਹੋ, ਕਿਉਂ ਨਹੀਂ ਆਪਾਂ ਪਾਠ ਕਰ ਸਕਦੇ? ਔਰ ਜਦੋਂ ਤੁਸੀਂ ਪਾਠ ਕਰੋਗੇ, ਸੱਚ ਮੰਨਿਓ, ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ, ਗੁਰਬਾਣੀ ਸਮਝ ਕੇ ਪੜ੍ਹੋਗੇ, ਤੁਹਾਡੇ ਮਨ ਵਿੱਚ ਆਪੇ ਹੀ ਆਨੰਦ ਬਣੇਗਾ, ਤੁਹਾਨੂੰ ਆਪੇ ਹੀ ਚੰਗਾ ਲੱਗਣ ਲੱਗ ਜਾਏਗਾ। ਸੋ ਇਹ ਸੁੱਖ ਦਾ ਰਸਤਾ ਹੈ ਜਿਸ ਨਾਲ ਸਾਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਜੁੜਿਆ। ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹਿਆ ਕਰੋ। ਜਿੱਥੇ ਜਿੱਥੇ ਆਖੋਗੇ ਸਾਨੂੰ ਸੇਵਾ ਲਾਓਗੇ, ਕਿਸੇ ਨੂੰ ਭੇਜ ਦੇਵਾਂਗੇ, ਪਰ ਤੁਹਾਡੇ ਵਿੱਚ ਹੀ ਬੜੇ ਨੇ ਗੁਰਬਾਣੀ ਵਾਲੇ, ਆਪਾਂ ਉਸ ਪਾਸੇ ਧਿਆਨ ਦਈਏ। ਜਿੱਥੇ ਜਿੱਥੇ ਬੈਠੇ ਹੋ, ਡੇਰਿਆਂ ਤੇ ਬੈਠੇ ਹੋ, ਪਿੰਡਾਂ 'ਚ ਬੈਠੇ ਹੋ, ਹਫ਼ਤੇ 'ਚ ਇੱਕ ਦਿਨ ਇਕੱਠੇ ਹੋ ਜਾਇਆ ਕਰੋ, ਇਕੱਠੇ ਹੋ ਕੇ ਹਰਜਸ ਕਰ ਲਿਆ ਕਰੋ, ਇੱਕ ਦੂਜੇ ਦੇ ਕੋਲੋਂ ਗੁਰਬਾਣੀ ਸੁਣ ਲਿਆ ਕਰੋ। ਸਾਨੂੰ ਸੇਵਾ ਕਹੋਗੇ, ਕੋਈ ਆਨਲਾਈਨ ਬੋਲ ਦਿਆ ਕਰੇਗਾ, ਪਰ ਇਸ ਪਾਸੇ ਧਿਆਨ ਤੇ ਹੋਣ ਲੱਗ ਜਾਵੇ ਨਾ, ਆਪਾਂ ਇਸ ਪਾਸੇ ਦੀ ਗੱਲ ਕਰਨ ਲੱਗ ਜਾਈਏ। ਜਿੰਨੇ ਜਿੰਨੇ ਆਪਾਂ ਇਸ ਪਾਸੇ ਲੱਗੇ ਜਾਵਾਂਗੇ, ਓਨੇ ਹੀ ਆਪਾਂ ਬੁਰਾਈਆਂ ਤੋਂ, ਵਿਕਾਰਾਂ ਤੋਂ ਬਚ ਜਾਵਾਂਗੇ। ਸੋ ਇੰਨੀ ਅਰਜ਼ ਕਰਕੇ ਤੁਹਾਡੇ ਸਾਰਿਆਂ ਤੋਂ ਆਗਿਆ ਲੈਣਾ, ਜਿਨ੍ਹਾਂ ਨੇ ਮੇਲਾ ਕਰਾਇਆ, ਧੰਨ ਭਾਗ ਨੇ, ਤੁਹਾਨੂੰ ਤੇ ਸੇਵਾ ਕਰਨ ਦਾ ਮੌਕਾ ਮਿਲਿਆ। ਤੁਹਾਡਾ ਸਾਰਿਆਂ ਦਾ ਵੀ ਧੰਨਵਾਦ। ਸਾਡਾ ਵੀ ਜੀਵਨ ਸੰਤ ਜਵਾਹਰ ਸਿੰਘ ਹੋਣਾਂ ਬਣੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਪ੍ਰਾਪਤੀ ਹੋਵੇ। ਸਤਿ ਸ੍ਰੀ ਅਕਾਲ। ਹਾਂਜੀ, ਬੋਲ।
ਇਹੋ ਜਿਹੀ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।